ਆਪਣੇ ਹੱਥੀਂ ਬੀਜੀ ਆਪਣੇ ਹੱਥੀਂ ਵਾਹੁਣੀ ਪੈਗੀ।
ਬਹੁਤ ਦੁੱਖ ਆਉਂਦਾ ਜੀ, ਬਹੁਤ ਜ਼ਿਆਦਾ ਦੁੱਖ ਆਉਂਦਾ, ਰੋਣ ਆਉਂਦਾ ਜੀ।
ਕਿੰਨੀ ਤੁਹਾਡੇ ਕੋਲੇ ਪੈਲੀ?
2.5 ਕਨਾਲਾਂ ਜੀ।
ਇਸੇ ਦੇ ਸਿਰੋਂ ਹੀ ਗੁਜ਼ਾਰਾ ਹੁੰਦਾ?
ਹਾਂਜੀ। ਚਿੱਟਾ ਮੱਛਰ ਬਹੁਤ ਸੀ ਤੇ ਪਾਣੀ ਨਹੀਂ ਲੱਗਿਆ ਜੀ। ਮੋਟਰਾਂ ਦੀ ਲਾਈਟ ਘੱਟ ਆਉਂਦੀ ਹੈ ਤੇ ਇੱਕ ਸਰਕਾਰੀ ਦਾ ਵੀ ਨਹੀਂ ਮਿਲਿਆ ਜੀ। ਸਰਕਾਰੀ ਤਾਂ ਵੰਡਮਾ ਪਾਣੀ ਦਿੰਦੇ ਆ ਜੀ, ਪਰ ਮਿਲਿਆ ਨਹੀਂ ਗਰੀਬੀ ਦਾ ਕਰਕੇ ਵੀ। ਕਿਰਾਏ ਤੇ ਬਹਾਇਆ, ਕਿਰਾਏ ਤੇ ਬਜਾਇਆ ਜੀ। 8-9 ਹਜ਼ਾਰ ਰੁਪਏ ਦਾ ਖਰਚਾ ਆ ਗਿਆ ਹੋਊ ਜੀ।
8-9 ਹਜ਼ਾਰ ਖਰਚਾ ਆ ਗਿਆ।
ਹਾਂਜੀ, 2.5 ਕਨਾਲਾਂ ਤੇ।
ਉਹ ਪੱਲੇ ਪੈ ਗਿਆ।
ਪੱਲੇ ਪੈ ਗਿਆ ਜੀ। ਮਿਹਨਤ ਕਰਦੇ ਹਾਂ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਜੱਚ ਕੇ ਮਿਹਨਤ ਕਰਦੇ ਹਾਂ ਜੀ, ਹਜੇ ਵੀ ਕਰਦੇ ਹਾਂ।
ਇਸ ਉਮਰ 'ਚ ਵੀ?
ਹਾਂਜੀ, ਕਰਦੇ ਹਾਂ, ਪੂਰੀ ਮਿਹਨਤ ਕਰਦੇ ਹਾਂ ਮਜ਼ਦੂਰੀ।
ਪਰ ਜਦੋਂ ਮਿਹਨਤ ਤੇ ਜਦੋਂ ਆਏ ਆਸਾਂ ਮਿਹਨਤ ਟੁੱਟਦੀ ਆ ਉਦੋਂ ਦੁੱਖ ਹੁੰਦਾ ਨਾ।
ਹਾਂ, ਉਦੋਂ ਬਹੁਤ ਵੱਡਾ ਦੁੱਖ ਆਉਂਦਾ ਜੀ। ਪਾਣੀ ਨਹੀਂ ਮਿਲ ਰਿਹਾ ਜੀ, ਅਸਲ ਬੀਜਾਂਗੇ ਕੀ, ਬੀਜਾ ਕੀ ਜਾਊ ਜੀ ਪਾਣੀ ਤੋਂ ਬਿਨਾਂ। ਪਹਿਲਾਂ ਮਰ ਗਈ ਪਾਣੀ ਤੋਂ ਬਿਨਾਂ ਜੀ, ਹੁਣ ਫਿਰ ਖਰਚਾ ਕਰਾਂਗੇ ਤਾਂ ਉਹ ਵੀ ਪੱਲੇ ਪਊਗਾ ਜੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਫਸਲ ਕਿਸਾਨ ਦੇ ਲਈ ਪੁੱਤਾਂ ਵਰਗੀ ਹੁੰਦੀ ਹੈ, ਕਿਉਂਕਿ ਇਸੇ ਦੇ ਸਿਰੋਂ ਅੱਗੇ ਆਪਣਾ ਤੋਰੀ ਫੁਲਕਾ ਤੋਰਨਾ ਹੁੰਦਾ ਹੈ, ਇਸੇ ਦੇ ਸਿਰੋਂ ਜੀਵਨ ਬਸਰ ਆਪਣਾ ਜਿਹੜਾ ਹੈਗਾ ਉਹ ਕਰਨਾ ਹੁੰਦਾ ਹੈ। ਪਰ ਜਦੋਂ ਆਪਣੇ ਹੱਥੀਂ ਬੀਜੀ ਫਸਲ ਆਪਣੇ ਹੱਥੀਂ ਵਾਹੁਣੀ ਪੈ ਜੇ ਤਾਂ ਉਹ ਕਿਸਾਨ ਤੇ ਕੈਸਾ ਦੁੱਖਾਂ ਦਾ ਪਹਾੜ ਟੁੱਟਦਾ ਆ। ਮੇਰੇ ਨਾਲ ਬਜ਼ੁਰਗ ਬਾਪੂ ਜੀ ਹੋਰਾਂ ਨੇ, ਜਿਨ੍ਹਾਂ ਕੋਲ ਪੈਲੀ ਮਹਿਜ਼ 2.5 ਕਨਾਲਾਂ ਆ, ਜਿਹੜੀ ਪੈਲੀ ਇਸ ਵੇਲੇ ਤੁਸੀਂ ਪਿੱਛੇ ਦੇਖ ਰਹੇ ਹੋ। ਹੱਥੀਂ ਬੀਜਿਆ ਹੋਇਆ ਨਰਮਾ ਅੱਜ ਬਾਪੂ ਜੀ ਹੋਰਾਂ ਨੂੰ ਵਾਹੁਣਾ ਪਿਆ ਆ। ਕਾਰਨ ਕੀ ਰਿਹਾ, ਬਾਪੂ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਜਿਵੇਂ ਮੈਂ ਗੱਲ ਕਰੀ ਆ ਕਿ ਆਪਣੇ ਹੱਥੀਂ ਵੀ ਪੁੱਤਾਂ ਵਰਗੀਆਂ ਹੁੰਦੀਆਂ ਫਸਲਾਂ, ਤਾਂ ਆਪਣੇ ਹੱਥੀਂ ਬੀਜੀ ਆਪਣੇ ਹੱਥੀਂ ਵਾਹੁਣੀ ਪੈਗੀ।
ਹਾਂਜੀ। ਬਹੁਤ ਦੁੱਖ ਆਉਂਦਾ ਜੀ, ਬਹੁਤ ਜ਼ਿਆਦਾ ਦੁੱਖ ਆਉਂਦਾ, ਰੋਣ ਆਉਂਦਾ ਜੀ।
ਕਿੰਨੀ ਤੁਹਾਡੇ ਕੋਲੇ ਪੈਲੀ?
2.5 ਕਨਾਲਾਂ ਜੀ।
ਇਸੇ ਦੇ ਸਿਰੋਂ ਹੀ ਗੁਜ਼ਾਰਾ ਹੁੰਦਾ?
ਹਾਂਜੀ।
ਫਿਰ ਹੁਣ ਕਿਵੇਂ ਚੱਲੂਗਾ ਬਾਪੂ ਜੀ?
ਦੇਖੋ ਜੀ ਕੀ ਹੁਣ।
ਕੀ ਹੋ ਕਾਰਨ ਕੀ ਬਣਿਆ?
ਚਿੱਟਾ ਮੱਛਰ ਬਹੁਤ ਸੀ ਜੀ ਤੇ ਪਾਣੀ ਨਹੀਂ ਲੱਗਿਆ ਜੀ।
ਪਾਣੀ ਲੱਗਿਆ ਕਿ ਪਾਣੀ ਤੁਹਾਨੂੰ ਇੱਥੇ ਲੱਗਦਾ ਕਿ ਮਿਲੇ ਨਹੀਂ, ਦਿੱਤਾ ਹੀ ਨਹੀਂ ਕਿਸੇ ਨੇ?
ਮੰਨ ਲਓ ਜੀ ਲਾਈਟ ਹੀ ਨਹੀਂ ਆ ਰਹੀ ਜੀ, ਨਾ ਤਾਂ ਦੂਜੀ ਮੋਟਰਾਂ ਦੀ ਲਾਈਟ ਘੱਟ ਆਉਂਦੀ ਹੈ ਤੇ ਇੱਕ ਸਰਕਾਰੀ ਦਾ ਵੀ ਨਹੀਂ ਮਿਲਿਆ ਜੀ। ਸਰਕਾਰੀ ਤਾਂ ਵੰਡਮਾ ਪਾਣੀ ਦਿੰਦੇ ਆ ਜੀ, ਪਰ ਮਿਲਿਆ ਨਹੀਂ ਗਰੀਬੀ ਦਾ ਕਰਕੇ ਵੀ।
ਅੱਛਾ, ਗਰੀਬੀ ਦਾ ਕਰਕੇ ਪਾਣੀ ਨਹੀਂ ਲਾਉਣ ਦਿੱਤਾ?
ਹਾਂਜੀ।
ਕਿਉਂ ਕਿ ਛੋਟੇ
ਵੀ ਮੰਨ ਲਓ ਥੋੜ੍ਹਾ ਪਾਣੀ ਹੈ, ਥੋੜ੍ਹਾ ਟਾਈਮ ਲੱਗੂ ਜੀ, ਤਾਂ ਨਹੀਂ ਮਿਲਿਆ ਜੀ।
ਬਾਪੂ ਜੀ, ਕਿੰਨਾ ਖਰਚਾ ਹੋ ਗਿਆ ਹੁਣ ਤੱਕ ਇਹ ਤੇ?
ਖਰਚਾ ਜੀ ਪਹਿਲਾਂ ਤਾਂ ਬੀਜ ਤੇ ਲਾਇਆ ਜੀ, ਮਹਿੰਗਾ ਬੀਜ ਬੀਜਿਆ ਸੀ ਆਪਣਾ ਜਿਹੜਾ ਪਾਸ ਹੋਇਆ ਵਾ ਸਰਕਾਰ ਵੱਲੋਂ, ਹਾਂਜੀ।
ਯੂਨੀਵਰਸਿਟੀ ਵੱਲੋਂ ਪਾਸ? ਹਾਂ।
ਫਿਰ ਜੀ ਕਿਰਾਏ ਤੇ ਬਹਾਇਆ, ਕਿਰਾਏ ਤੇ ਬਜਾਇਆ ਜੀ।
ਕਿਰਾਏ ਤੇ ਬਾਈ ਕਿਰਾਏ ਸਾਰਾ ਕੁਝ ਆਪਦੇ ਕੋਲ ਤਾਂ ਕੋਈ ਸਾਧਨ ਨਹੀਂ ਹੁਣ,
ਹਾਂ, ਸਾਰਾ ਕੋਈ ਸਾਧਨ ਨਹੀਂ ਜੀ, ਆਪਦੀ ਤਾਂ ਹੱਥੀਂ ਮਿਹਨਤ ਹੈ ਜੀ।
ਹੱਥੀਂ ਮਿਹਨਤ ਕਰਦੇ।
ਹਾਂਜੀ
ਇਹ ਤਾਂ ਬਾਪੂ ਜੀ ਫਿਰ ਜਦੋਂ ਬੀਜਦੇ ਹੋ ਉਦੋਂ ਆਸਾਂ ਉਮੀਦਾਂ ਬਹੁਤ ਹੁੰਦੀਆਂ, ਭਾਵੇਂ 2.5 ਕਨਾਲਾਂ ਹੀ ਸੀ ਪਰ ਫਿਰ ਵੀ ਆਸਾਂ ਉਮੀਦਾਂ ਹੁੰਦੀਆਂ ਵੀ ਆਹ
ਹਾਂਜੀ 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 ਬਹੁਤ ਵੱਡੀ ਆਸ ਸੀ ਜੀ ਵੀ 20-30 ਹਜ਼ਾਰ ਦਾ ਲਵਾਂਗੇ ਜੀ।
ਕਰਾਂਗੇ, ਆਹ ਕਰਾਂਗੇ,
ਹਾਂਜੀ।
ਸਾਰੀਆਂ ਆਸਾਂ ਹੀ ਮਿੱਟੀ।
ਹਾਂ, ਪਾਣੀ ਫਿਰ ਗਿਆ ਜੀ।
ਬਾਪੂ ਜੀ, ਫਿਰ ਹੁਣ ਅੱਗੇ ਕੀ ਆ? ਕਿਉਂਕਿ ਦੇਖੋ ਖਰਚਾ ਜਿਹੜਾ ਕਰਤਾ ਉਹ ਤਾਂ ਕਰਤਾ, ਕੁੱਲ ਕਿੰਨਾ ਖਰਚਾ ਆ ਗਿਆ ਹੁਣ ਤੱਕ, ਕੋਈ ਗਿਣਤੀ ਮਿਣਤੀ?
ਆਈਡੀਆ ਕਿੰਨੇ ਕੁ ਰੁਪਈਏ ਵਾਹੁਣ ਬਹਾਉਣ ਵਾਲੇ ਨੂੰ ਦਿੱਤੇ? ਹੁਣ ਵਾਹੁਣ ਵਾਲੇ ਨੂੰ ਅੱਡ ਪੈਸੇ ਲੱਗੇ ਆ।
ਹਾਂ, 8-9 ਹਜ਼ਾਰ ਰੁਪਏ ਦਾ ਖਰਚਾ ਆ ਗਿਆ ਹੋਊ ਜੀ।
8-9 ਹਜ਼ਾਰ ਖਰਚਾ ਆ ਗਿਆ।
ਹਾਂਜੀ ਹਾਂਜੀ, 2.5 ਕਨਾਲਾਂ ਤੇ।
ਉਹ ਪੱਲੇ ਪੈ ਗਿਆ।
ਪੱਲੇ ਪੈ ਗਿਆ ਜੀ।
ਹੋਰ ਕੋਈ ਸਾਧਨ ਬਾਪੂ ਜੀ ਤੁਹਾਡਾ ਰੁਜ਼ਗਾਰ ਦਾ, ਕੋਈ ਹੋਰ ਕੰਮ ਕਾਰ ਕਰਦੇ ਹੋ ਜਾਂ ਇਕੱਲੀ ਇਹਦੇ ਸਿਰੋਂ ਹੀ ਗੁਜ਼ਾਰਾ ਪਰਿਵਾਰ ਦਾ?
ਬਸ ਜੀ ਮਜ਼ਦੂਰੀ ਕਰਦੇ ਹਾਂ ਜੀ ਮਾੜੀ ਮੋਟੀ।
ਮਜ਼ਦੂਰੀ ਕਰਦੇ।
ਹਾਂਜੀ।
ਪਰਿਵਾਰ ਦੇ ਵਿੱਚ ਬਾਪੂ ਜੀ ਕਿੰਨੇ ਜੀ ਹੋ?
ਅਸੀਂ 6 ਜੀ ਹਾਂ ਜੀ।
6 ਜੀ ਪਰਿਵਾਰ। ਕਮਾਉਣ ਵਾਲੇ?
ਹਾਂਜੀ। ਮੇਰਾ ਮੁੰਡਾ ਹੈ ਜੀ, ਉਹ ਮੰਨ ਲਓ ਡਿਪੂ ਚ ਲੱਗਿਆ ਵਾ ਜੀ, ਕੱਚਾ ਹੈ। ਮੈਂ ਦਿਹਾੜੀ ਦੂੜੀ ਕਰਦਾ ਜੀ, ਲੇਬਰ ਦਾ ਕੰਮ।
ਦੋ ਜਾਣੇ ਕਮਾਉਣ ਵਾਲੇ, ਬਾਕੀ ਉਹਨਾਂ ਸਿਰੋਂ ਹੀ ਪੂਰਾ ਪਰਿਵਾਰ
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਾਕੀ ਸਿਰੇ ਦਾ ਸਹਾਰਾ ਲੱਗ ਜਾਂਦਾ ਸੀ ਜੀ ਨਰਮੇ ਦਾ ਮਾੜਾ ਮੋਟਾ।
ਥੋੜਾ ਮੋਟਾ ਹਰ ਵਾਰੀ।
ਹਾਂਜੀ ਹਾਂਜੀ, ਲੱਗਦਾ ਸੀ ਜੀ।
ਤੇ ਐਤਕੀ ਇਹ ਵੀ ਗਿਆ।
ਐਤਕੀ ਵੀ ਗਿਆ ਜੀ।
ਫਿਰ ਬਾਪੂ ਜੀ ਹੁਣ ਅੱਗੇ ਕਿਵੇਂ ਚੱਲਣਾ, ਇਹ ਚ ਕੀ ਬੀਜੋਗੇ ਹੁਣ, ਪੈਸਾ ਕਿੱਥੋਂ ਆਊਗਾ?
ਦੇਖੋ ਜੀ, ਹੁਣ ਖਰਚਾ ਕਰਨ ਨੂੰ ਵੀ ਔਖਾ ਹੋ ਜੂ ਜੀ ਗਾਹਾਂ ਵਾਸਤੇ। ਕਿਵੇਂ ਨਾ ਕਿਵੇਂ ਕਰਾਂਗੇ ਜੀ ਕੋਈ ਜੁਗਾੜ।
ਅੱਛਾ, ਉਹ ਗੱਲ ਦੱਸਿਓ ਵੀ ਕਿਵੇਂ ਦਿਲ ਤੇ ਪੱਥਰ ਧਰ ਕੇ ਕਿਵੇਂ ਆ ਵਾਹੀ ਕਿਵੇਂ ਹੋਣੀ ਆ, ਕਿਉਂਕਿ ਜਦੋਂ ਜਦੋਂ ਫਸਲ ਬੀਜੀ ਸੀ ਨਾਲ 100 ਆਸਾਂ ਉਮੀਦਾਂ 100 ਸੁਪਨੇ ਵੀ ਨਾਲ ਹੀ ਬੀਜ ਲਏ ਸੀ, ਐਤਕੀ ਯਾਰ ਆਹ ਕਰਾਂਗੇ, ਐਤਕੀ ਆਹ ਕਰਾਂਗੇ।
ਹਾਂਜੀ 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 ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ, ਸਹੀ ਗੱਲ।
ਤੇ ਬਾਪੂ ਜਦੋਂ ਇਹ ਚ ਟਰੈਕਟਰ ਚੱਲਿਆ ਯਾਰ ਕੀ ਦਿਲ ਤੇ ਬੀਤੀ?
ਬਹੁਤ ਔਖਾ ਸੀ, ਮੁਸ਼ਕਿਲ ਬਹੁਤ ਸੀ।
ਕੀ ਆਸ ਕਰਦੇ ਹੋ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਖਾਸ ਕੀ ਮੰਗ?
ਚਲੋ ਜੀ, ਜੋ ਵੀ ਕੋਈ ਆਸ ਨਹੀਂ, ਜੇ ਸਰਕਾਰ ਦੇ ਦੂ ਠੀਕ ਹੈ ਜੀ, ਨਹੀਂ ਆਪਦੀ ਮਜ਼ਦੂਰੀ ਕਰਕੇ ਤਾਂ ਖਾਵਾਂਗੇ ਜੀ।
ਪੱਲੇ ਵੀ ਇੰਨੀ ਕੀ ਹੈ ਸਾਰੀ ਪੈਲੀ?
ਹਾਂਜੀ, ਇਹ ਨਹੀਂ ਬਸ।
ਹੁਣ ਫਿਰ ਕੀ ਫਸਲ ਬੀਜੋਗੇ?
ਦੇਖੋ ਜੀ, ਪੁੱਛਾਂਗੇ ਕਿਸੇ ਨੂੰ, ਜੋ ਘੱਟ ਖਰਚੇ ਵਾਲੀ ਹੋਈ ਉਹ ਪੈਲੀ ਬੀਜਾਂਗੇ ਜੀ, ਜਿਹਤੇ ਖਰਚਾ ਨਾ ਬਾਹਲਾ ਹੋਵੇ।
ਹੁਣ ਤਾਂ ਜੀ ਕਿਹੜਾ ਕੋਈ ਪਾਣੀ ਤਾਂ ਮਿਲ ਨਹੀਂ ਰਹੀ, ਕਿਹੜਾ ਝੋਨਾ
ਪਾਣੀ ਨਹੀਂ ਮਿਲ ਰਿਹਾ ਜੀ, ਅਸਲ ਬੀਜਾਂਗੇ ਕੀ?
ਪਾਣੀ ਤੋਂ ਬਿਨਾਂ
ਪਾਣੀ ਨਹੀਂ ਮਿਲਦਾ।
ਹਾਂਜੀ, ਬੀਜਿਆ ਕੀ ਜਾਊ ਜੀ ਪਾਣੀ ਤੋਂ ਬਿਨਾਂ।
ਬੀਜਿਆ ਕੀ ਜਾਊ ਜੀ।
ਪਹਿਲਾਂ ਮਰ ਗਈ ਪਾਣੀ ਤੋਂ ਬਿਨਾਂ ਜੀ, ਹੁਣ ਫਿਰ ਖਰਚਾ ਕਰਾਂਗੇ ਤਾਂ ਉਹ ਵੀ ਪੱਲੇ ਪਊਗਾ ਜੀ।
ਉਹ ਵੀ ਸਾਰਾ ਪੱਲੇ ਪੈ।
ਹਾਂਜੀ।
ਪਹਿਲਾਂ ਵੀ ਇਦਾਂ ਕਦੇ ਹੋਇਆ ਵੀ ਤੁਹਾਡੀ ਫਸਲ?
ਪਹਿਲਾਂ ਨਹੀਂ, ਪਹਿਲਾਂ ਹੋ ਜਾਂਦੀ ਸੀ ਜੀ, ਪਾਣੀ ਵੀ ਲੱਗ ਜਾਂਦਾ ਸੀ। ਐਤਕੀ ਜਾ ਪੰਗਾ ਪਿਆ ਜੀ ਇਹ।
ਪਹਿਲੀ ਵਾਰੀ ਹੋਇਆ ਇਹ ਤਾਂ।
ਹਾਂਜੀ, ਪਹਿਲੀ ਵਾਰ ਹੋਇਆ।
ਫਿਰ ਆਇਆ ਨਾ ਇਹ ਮਾਰ, ਜਿਵੇਂ 8 9 10 ਹਜ਼ਾਰ ਦੀ ਮਾਰ, ਜਿਵੇਂ ਇੱਕ ਮਜ਼ਦੂਰ ਪਰਿਵਾਰ ਦੇ ਲਈ ਤਾਂ 9 10 ਹਜ਼ਾਰ ਬੜੀ ਵੱਡੀ ਚੀਜ਼ ਹੁੰਦੀ ਆ, ਮਤਲਬ ਸਾਲ ਪਿੱਛੇ ਸਿੱਟ ਦਿੰਦਾ 10,000 ਰੁਪਏ।
ਇਹ ਬਹੁਤ ਵੱਡੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਹੁਣ ਤਾਂ ਜੀ ਜੇ ਮੀਂਹ ਮੂੰਹ ਪਿਆ ਜਾਂ ਕੋਈ ਪਾਣੀ, ਸਰਕਾਰੀ ਮੋਟਰ ਵੀ ਹੈਗੀ ਜੀ ਸਾਡੇ, ਮੰਨ ਲਓ ਲਾਈ ਵੀ ਆ ਸਰਕਾਰ ਦੀ, ਉਹਦਾ ਵੀ ਪਾਣੀ ਨਹੀਂ ਮਿਲਿਆ ਜੀ।
ਹੂੰ ਕਿਉਂ ਉਹਦਾ ਕਿਉਂ ਨਹੀਂ ਮਿਲਿਆ?
ਕੀ ਕਹਿ ਸਕਦੇ ਹਾਂ ਜੀ, ਮਿਲਿਆ ਨਹੀਂ, ਬਸ ਗੇੜੇ ਬਹੁਤ ਮਾਰੇ ਸੀ ਜੀ।
ਗੇੜੇ ਮਾਰੇ ਸੀ?
ਹਾਂਜੀ, ਬਸ ਮਿਲ ਜੂਗਾ, ਬਾਰੀ ਆ ਗਈ ਮਿਲ ਜੂਗਾ ਜੀ, ਐਂ ਕਰੀ ਗਏ।
ਕੀ ਕਹਿ ਦਿੰਦੇ ਸੀ ਗੇੜੇ ਮਾਰੇ, ਕੀ ਕਹਿੰਦੇ? ਬਾਪੂ ਜੀ ਹੌਸਲਾ ਰੱਖੋ, ਕੋਈ ਨਹੀਂ, ਪ੍ਰਮਾਤਮਾ ਰੱਬ ਵਾਹਿਗੁਰੂ ਨਾਲ ਹੈ।
ਹਾਂਜੀ, ਹੈ ਤਾਂ ਪਰਮਾਤਮਾ ਜੀ, ਸਭ ਦਾ ਪਰਮਾਤਮਾ ਜੀ।
ਉਹ ਉਹੀ ਆ ਸਭ ਕੁਝ ਦੇਣ ਵਾਲਾ ਕਰਨ ਵਾਲਾ।
ਸਹੀ ਗੱਲ ਹੈ ਜੀ, ਉਹੀ ਦਿੰਦਾ ਹੈ, ਦੇਣ ਵਾਲਾ ਉਹੀ ਹੈ ਜੀ, ਕੋਈ ਸ਼ੱਕ ਨਹੀਂ ਇਸ ਗੱਲ 'ਚ।
ਕਿਉਂਕਿ ਆਪਣੇ ਤੋਂ ਹੀ ਮਾੜੇ ਬਹੁਤ ਬੈਠੇ ਆ, ਗੱਲ ਤਾਂ ਇਹ ਆ ਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਮਿਹਨਤ ਕਰਦੇ ਹਾਂ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਜੱਚ ਕੇ ਮਿਹਨਤ ਕਰਦੇ ਹਾਂ ਜੀ, ਹਜੇ ਵੀ ਕਰਦੇ ਹਾਂ।
ਇਸ ਉਮਰ 'ਚ ਵੀ।
ਹਾਂਜੀ, ਕਰਦੇ ਹਾਂ, ਪੂਰੀ ਮਿਹਨਤ ਕਰਦੇ ਹਾਂ ਜੀ, ਮਜ਼ਦੂਰੀ।
ਪਰ ਜਦੋਂ ਮਿਹਨਤ ਤੇ ਜਦੋਂ ਆਏ ਆਸਾਂ ਮਿਹਨਤ ਟੁੱਟਦੀ ਆ ਉਦੋਂ ਦੁੱਖ ਹੁੰਦਾ ਨਾ
ਹਾਂ ਹਾਂ, ਬਸ ਉਦੋਂ ਉਦੋਂ ਬਹੁਤ ਵੱਡਾ ਦੁੱਖ ਹੁੰਦਾ ਜੀ, ਉਹ ਤਾਂ ਬਸ।
ਬਈ ਯਾਰ ਮਿਹਨਤ ਵੀ ਕੀਤੀ ਸੀ ਇਹਨੇ।
ਹਾਂ, ਤੇ ਪੱਲੇ ਵੀ ਕੁਛ ਨਾ ਪਿਆ ਜੀ, ਸਗੋਂ ਅਗਲਾ ਵੀ ਲੈ ਕੇ ਗਿਆ ਜੀ, ਜਿਹੜੀ ਮਜ਼ਦੂਰੀ ਕਰੀ ਸੀ ਉਹਦੇ ਵੀ ਪੈਸੇ ਗਏ ਜੀ।
ਅੱਛਾ, ਜਿਹੜੀ ਇੱਥੇ ਮਤਲਬ ਖਰਚਾ ਕੀਤਾ ਸੀ ਉਹ ਮਜ਼ਦੂਰੀ ਕਰਕੇ ਪੈਸੇ ਵਾਲਾ?
ਮਜ਼ਦੂਰੀ ਕਰਕੇ ਜੀ।
ਮਜ਼ਦੂਰੀ ਖਰਚਾ।
ਹਾਂਜੀ, ਆਹ ਵਿਚਾਰਾ ਨਾ ਟਰੈਕਟਰ ਵਾਲਾ ਇਕੱਲੇ ਤੇਲ ਤੇ ਆਇਆ ਜੀ, ਕੋਈ ਪੈਸਾ ਨਹੀਂ ਲਿਆ। ਮੈਨੂੰ ਕਹਿੰਦਾ ਚੱਲ ਯਾਰ ਮੈਂ ਤੇਰੀ ਮਦਦ ਕਰੂੰ, ਤੇ ਮੰਨ ਲਓ ਵੀ ਕੁਛ ਵੀ ਬੀਜ ਤੂੰ ਵੀ ਬਿਜਾਈ ਵੇਲੇ ਵੀ ਤੇਰੀ ਮਦਦ ਕਰੂੰ ਜੀ।
ਇਹ ਬਾਈ?
ਹਾਂ, ਟਰੈਕਟਰ।
ਬਾਈ, ਤੁਹਾਨੂੰ ਵੀ ਇਹ ਜਿਹਾ ਸਲਾਮ ਆ ਵੀ ਇਕੱਲੇ ਤੁਸੀਂ ਯਾਰ ਇਹਦੇ ਤੇ ਆ ਗਏ ਵੀ ਕੀ ਬਾਈ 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 ਦੇ ਨਾਲ ਮਿਲਦੇ ਜੁਲਦੇ।
ਹਾਂ ਬਾਈ, ਮੈਂ ਵੀ ਗਰੀਬ ਬੰਦਾ ਹੀ ਹਾਂ, ਦਿਹਾੜੀ ਵਾਲਾ ਬੰਦਾ ਹੀ ਹਾਂ। ਬਾਣ ਮੇਰੇ ਕੋਲੇ ਆਪਣੇ ਕੋਲੇ ਇੱਕ ਕਨਾਲ ਵੀ ਹੈ ਨਹੀਂ, ਠੇਕੇ ਤੇ ਹੀ ਹੈ ਸਾਰਾ ਜਿੰਨਾ ਕਹੇਗਾ।
ਅੱਛਾ।
ਮਤਲਬ 15-16 ਕਿੱਲਿਆਂ ਦੀ ਵਾਹੀ ਕਰਦਾ ਮੈਂ। ਸਾਰਾ ਠੇਕੇ ਤੇ ਹੈ ਜੀ ਆਪਣੇ ਆਪ ਜੀ।
ਪਰ ਫਿਰ ਵੀ ਹੌਸਲਾ ਵੱਡਾ ਯਾਰ।
ਨਹੀਂ ਜੀ, ਫਿਰ ਗਰੀਬ ਤੇ ਗਰੀਬ ਹੀ ਮਦਦ ਕਰੂਗਾ ਜੀ ਫਿਰ। ਹਾਂਜੀ, ਇਹ ਟਰੈਕਟਰ ਸੀਗਾ ਮੇਰੇ ਕੋਲੇ। ਮੈਨੂੰ ਆਖਿਆ 2 ਲੀਟਰ ਤੇਲ ਪਾਉਣਾ ਪਾ ਦੀ ਯਾਰ, ਨਹੀਂ ਉਹ ਵੀ ਮੈਂ ਆਪਦੇ ਪੱਲਿਓਂ ਮਚਾ ਦੂੰਗਾ ਜੋ ਤੇਰੀ ਫਸਲ ਹੀ ਮਰ ਗਈ। ਤੇ ਚਲ ਆਪਾਂ ਬਾਹ ਦਿੰਦੇ ਆ ਭਾਈ, ਮਾ ਕੋਈ ਹੋਰ ਕੋਈ ਕਰਦੀ ਕੁਛ ਨਾ ਕੁਛ ਹੋ ਗਿਆ ਤੇਰੇ ਕਰਮਾਂ ਦਾ, ਕੋਈ ਮੀਂਹ ਮੂੰਹ ਪੈ ਗਿਆ, ਹੋਰ ਨਾ ਕੋਈ ਗਮਾਰਾ ਹੋਇਆ ਜਾਂ ਕੁਛ ਹੋਰ ਹੋ ਗਿਆ ਕਰਦੀ, ਤੇ ਨਹੀਂ ਫਿਰ ਵਿਹਲਾ ਤੇ ਪਿਆ ਹੀ ਹੈ ਬਾਈ।
ਕੀ ਬਾਤ।
ਹਾਂ, ਜੇ ਕੋਈ ਹੋਰ ਬੰਦਾ ਆਇਆ, ਕੋਈ 1000 ਰੁਪਇਆ ਕਿਰਾਏ ਦਾ ਵੀ ਲੈ ਜੂਗਾ ਤੇਥੋਂ, ਤੇ ਬਾਹਣ ਤਾਂ ਵਿਹਲਾ ਪਿਆ ਹੀ ਹੈ ਜੀ।
ਅੱਛਾ, ਕਾਰਨ ਕੀ ਰਿਹਾ ਬਾਈ ਇਹ ਫਸਲ ਬਾਪੂ ਜੀ ਹੋਰਾਂ ਦੀ ਖਰਾਬ ਹੋਈ, ਕੀ ਕਾਰਨ ਰਿਹਾ?
ਕਾਰਨ ਤਾਂ ਬਈ ਇੱਕ ਤਾਂ ਮੰਨ ਕੇ ਚਲੋ ਇਹ 'ਚ ਚਿੱਟਾ ਮੱਛਰ ਬਹੁਤ ਸੀਗਾ, ਤੇ ਇੱਕ ਇਹਦੇ 'ਚ ਸਪਰੇਅ ਵੀ ਕਹਿੰਦਾ ਮੈਂ ਕਰੀ ਹੈਗੀ।
ਸਪਰੇਹਾਂ ਵੀ ਕਰੀਆਂ ਜੀ।
ਸਪਰੇਹਾਂ ਕਰੀਆਂ?
ਹਾਂਜੀ।
ਉਹ ਉਹਨਾਂ ਤੇ ਵੀ ਖਰਚਾ ਅੱਡ ਹੋਇਆ?
ਹਾਂਜੀ, ਉਹਨਾਂ ਤੇ ਵੀ ਖਰਚਾ।
ਮਹਿੰਗੀਆਂ ਕਰੀਆਂ ਹੋਣਗੀਆਂ।
ਹਾਂਜੀ ਹਾਂਜੀ, ਉਹ ਵੀ ਪੱਲੇ ਨਹੀਂ ਪਿਆ ਜੀ ਕੁਛ।
ਅੱਛਾ, ਚਿੱਟੇ ਮੱਛਰ ਕਰਕੇ ਹੋਇਆ ਬਾਈ?
ਚਿੱਟੇ ਮੱਛਰ ਕਰਕੇ ਹੋਇਆ ਜੀ। ਚਿੱਟੇ ਮੱਛਰ ਤੇ ਇੱਕ ਤਾਂ ਜੀ ਮੀਂਹ ਨਹੀਂ ਪਿਆ ਹੈ, ਮੁੜ ਕੇ ਇੱਕ ਕਹਿੰਦਾ ਇਹ ਪਾਣੀ ਪੂਣੀ ਨਹੀਂ ਦਿੱਤਾ, ਕਹਿੰਦਾ ਮੈਨੂੰ ਜਮਾਂ ਕਹਿੰਦਾ ਆ ਕੇ।
ਅੱਛਾ, ਠੀਕ ਹੈ।
ਤੇ ਮੇਰੇ ਕੋਲੇ ਜਿਹੜਾ ਨਾਲ ਲੱਗਮੀ ਵਾਹਣ ਹੈ ਬਾਈ, ਮੇਰੇ ਝੋਨੇ 'ਚ ਦੇਖ ਸਕਦੇ ਹੋ ਇੱਕ ਤੋਕਾ ਪਾਣੀ ਦਾ ਨਹੀਂ।
ਪਹਿਲਾਂ ਇਹ ਲਵਾਉਂਦਾ ਸੀ ਜੀ, ਪਹਿਲਾਂ ਆਪਦੇ ਝੋਨੇ ਚੋਂ ਬੜਾ ਬੜਾ ਪਾਣੀ ਲਵਾਉਂਦਾ ਰਿਹਾ ਜੀ ਹਰੇਕ ਸਾਲ। ਐਤਕੀ ਫਿਰ ਇਹ ਆਪ ਮਜਬੂਰ ਬਣ ਗਿਆ ਜੀ, ਇਹਦੇ ਝੋਨਾ ਜਮਾਂ ਬਸ
ਖਤਮ ਹੀ ਹੈ ਜੀ, ਉਹ ਵੀ ਹੈ ਜੀ, ਵਾਹੁਣ ਵਾਲਾ ਆਪਣਾ ਆਪਦਾ ਦੁੱਖ ਦੇਖ ਕੇ ਹੀ ਬਾਈ ਫਿਰ ਇਹਦਾ ਦੁੱਖ ਮੰਨ ਕੇ ਚਲੋ ਸਾਹਮਣੇ ਆਇਆ ਵੀ ਆਪਾਂ ਵੀ ਦੁਖੀ ਆ, ਵੀ ਆਪਾਂ ਤਾਂ ਹੁਣ ਚਲੋ ਇਹ ਰੱਬ ਨੇ ਸਾਧਨ ਦਿੱਤਾ ਹੈ ਵੀ 2 ਲੀਟਰ ਤੇਲ ਹੀ ਹੈਗਾ, ਕੋਈ ਵੱਡੀ ਗੱਲ ਨਹੀਂ, ਵੀ ਆਪਾਂ ਵਾਹ ਦਿਓ ਬਣ ਯਾਰ, ਕੋਈ ਵੱਡੀ ਗੱਲ ਨਹੀਂ।
ਖਤਮ ਹੀ ਝੋਨਾ ਵੀ ਖਤਮ ਹੀ ਹੈ ਜੀ, ਲਾਈਟ ਨਹੀਂ ਆ ਰਹੀ।
ਹੁਣ ਚਲੋ ਕਿਰਾਏ ਵਾਲੇ ਨੇ ਤਾਂ ਜੀ ਆਉਣੇ, ਦੂਜੇ ਬੰਦੇ ਨੂੰ ਕੀ ਹੁੰਦਾ ਹੈਗਾ ਹਨਾ, ਵੀ ਜੇ ਆਊਗਾ ਤਾਂ 5-400 ਰੁਪਿਆ ਜਾਂ 1000 ਰੁਪਿਆ ਕਿਰਾਏ ਦਾ ਵੀ ਲੈ ਕੇ ਜਾਊਗਾ। ਤੇ ਚਲੋ ਗਵਾਂਢੀ ਦੀ ਇੰਨੀ ਗਰੀਬ ਦੀ ਗਰੀਬ ਦੀ ਮਦਦ ਕਰਦਾ ਜੀ, ਗਰੀਬ ਦੀ ਗਰੀਬ ਹੀ ਸਮਝ ਸਕਦਾ ਜੀ।
ਬਿਲਕੁਲ। ਅੱਛਾ ਬਾਪੂ ਜੀ, ਇੱਕ ਤੁਹਾਡਾ ਕੋਈ ਨੰਬਰ ਹੋਵੇ ਕੋਈ ਜ਼ਰੂਰ ਬੋਲ ਦਿਓ, ਜੇ ਕੋਈ ਵੀਰ ਭਰਾ ਤੁਹਾਡੀ ਮਦਦ ਕਰਨਾ ਚਾਹੁੰਦਾ, ਕੋਈ ਨੰਬਰ ਹੈ ਕੋਈ ਤੁਹਾਡਾ ਕੰਟੈਕਟ ਨੰਬਰ, ਕੋਈ ਨੰਬਰ ਹੈ?
ਸਾਡੇ ਕੋਲ ਨੰਬਰ ਦਾ ਜੀ ਤਾਂ ਦੋਨੇ ਅਨਪੜ੍ਹ ਬੰਦੇ ਆ ਜੀ।
ਫੋਨ ਨੰਬਰ ਨਹੀਂ, ਫੋਨ ਨਹੀਂ ਹੈ?
ਆਪਣਾ ਆਪ ਦੇ ਹੈ ਜੀ ਸਾਡੇ ਕੋਲ ਤਾਂ ਜੀ।
ਹਾਂ, ਉਹੀ।
ਉਹ ਵੀ ਨਿੱਕੇ ਨਿੱਕੇ ਨੰਬਰ ਹੈ ਜੀ ਸਾਡੇ ਕੋਲ ਤਾਂ।
ਨਹੀਂ ਨਹੀਂ, ਉਹ ਬੋਲ ਦਿਓ, ਮੈਂ ਕਿਹਾ ਮੈਂ ਵਿੱਚ ਪਾ ਦੂੰਗਾ ਜੇ ਕੋਈ ਤੁਹਾਡੀ ਮਦਦ ਕਰਨਾ ਚਾਹੁੰਦਾ, ਨੰਬਰ ਪਤਾ ਨੰਬਰ।
ਬੋਲ ਦਿਓ ਜੀ।
98151 ਜੀ 37472।
ਇੱਕ ਵਾਰੀ ਹੋਰ ਬੋਲ ਦਿਓ ਜੀ।
98151 ਜੀ 37472।
ਜੀ, ਸੋ ਸਰਕਾਰ ਨੂੰ ਕੀ ਅਪੀਲ, ਕੋਈ ਮਦਦ ਦੀ ਅਪੀਲ ਕਰਦੇ ਹੋ?
ਜੇ ਕੋਈ 10 ਰੁਪਏ ਦੇ ਬਣਦੇ।
ਚਲੋ ਜੋ ਤਾਂ ਸਰਕਾਰ ਦੀ ਮਰਜ਼ੀ ਹੈ, ਮਦਦ ਕਰ ਦੂ ਬੜੀ ਸੋਹਣੀ ਗੱਲ ਹੈ ਜੀ, ਨਹੀਂ ਤਾਂ ਚਲੋ ਵੀ ਹਾਂਜੀ।
ਫਿਰ ਐਂ ਚੱਲੀ ਜਾਂਦਾ।
ਗਰੀਬ ਦੀ ਆਸ ਤਾਂ ਜੀ ਰੱਬ ਤੇ ਕਰੀ ਹੁੰਦੀ ਹੈ।
ਹਾਂਜੀ।
ਗਰੀਬ ਦੀ ਆਸ ਤਾਂ ਰੱਬ ਤੇ ਕਰੀ ਹੁੰਦੀ ਹੈ ਜੀ।
ਵੀ ਪਰਮਾਤਮਾ ਹੀ ਸੁਣੂਗਾ।
ਪਰਮਾਤਮਾ ਦੇ ਵੀ ਅੱਜ ਵੀ ਰੱਬ ਦਾ ਆਸਰਾ ਲੈ ਕੇ ਬਾਤ ਆ ਜੀ, ਵੀ ਜੇ ਕੋਈ ਹੁਣ ਵੀ ਕੋਈ ਸਾਡੇ ਕੋਲੇ ਪੱਤਰਕਾਰ ਨਹੀਂ ਇਦੋਂ ਪਹਿਲਾਂ ਆਇਆ, ਤੁਸੀਂ ਹੁਣ ਧੰਨਵਾਦ ਤੁਹਾਡਾ, ਤੁਸੀਂ ਆ ਗਏ। ਤੇ ਅਸੀਂ ਇੱਕ ਦੋ ਨੂੰ ਫੋਨ ਵੀ ਲਾਏ, ਇੱਥੇ ਪੜ੍ਹੇ ਲਿਖੇ ਮੁੰਡੇ ਆ ਗਏ ਸੀ, ਵਾਹਵਾ ਬੰਦੇ ਦਾ ਇਕੱਠ ਵੀ ਹੋ ਗਿਆ, ਚਲੇ ਗਏ।
ਤੇ ਸਾਨੂੰ ਘੰਟਾ ਰੋਕਿਆ ਵੀ ਤੁਸੀਂ ਨਾ ਬਾਹੋ, ਅਸੀਂ ਤੁਹਾਡੀ ਵੀਡੀਓ ਬਣਾ ਦਾਂਗੇ ਜੀ, ਐਂ ਕਰ ਦਿਆਂਗੇ। ਅਸੀਂ ਦੋਨੇ ਹੀ ਅਨਪੜ੍ਹ ਬੰਦੇ ਸੀ। ਜਦੋਂ ਕੋਈ ਸਾਡੇ ਕੋਲੇ 8 ਵਜੇ ਦੇ ਆਏ, ਅਸੀਂ 11 ਤੋਂ ਉੱਤੇ ਟਾਈਮ ਹੋ ਗਿਆ ਤੇ ਅਸੀਂ ਚੱਲ ਬਾਹ ਤਾ ਵੀ ਜਦੋਂ ਰੱਬ ਨੇ ਦੇਣਾ ਹੀ ਹੁੰਦਾ ਤਾਂ ਇਹਦੇ 'ਚ ਹੀ ਦੇ ਦਿੰਦਾ। ਠੀਕ ਹੈ, ਚਲੋ ਕੋਈ ਗੱਲ ਨਹੀਂ ਵੀ ਜਿੱਥੇ ਇੰਨਾ ਸਹੀ ਤੇ ਓਨਾ ਹੋਰ ਸਹੀ।
ਬਾਕੀ ਬਾਈ ਤੁਹਾਡਾ ਵੀ ਧੰਨਵਾਦ, ਤੁਸੀਂ ਬਾਈ ਨਾਲ ਖੜੇ ਹੋ ਯਾਰ, ਤੁਹਾਡਾ ਧੰਨਵਾਦ।
ਇਹ ਪ੍ਰਮਾਤਮਾ ਜੀ ਮੰਨ ਕੇ ਚੱਲੋ ਵੀ ਕਿਸੇ ਦੇ ਵਿੱਚ ਵੀ ਕਹਿੰਦੇ ਹੁੰਦੇ ਵੀ ਰੱਬ ਵੱਸਦਾ ਹੈਗਾ ਨਾ, ਵੀ ਜਿਵੇਂ ਹੁਣ ਇਹ ਗਰੀਬ ਹੈ ਤੇ ਖਬਰ ਆ ਵੀ ਮੈਨੂੰ ਮੇਰੀ ਮਦਦ ਵਾਲਾ ਕੌਣ ਟੱਕਰੂਗਾ, ਹਨਾ? ਕੱਲ੍ਹ ਨੂੰ ਮੇਰੇ ਤੇ ਵੀ ਆਸ ਹੋ ਸਕਦੀ ਹੈ ਨਾ ਕਿਸੇ ਗੱਲ ਦੀ। ਤੇ
ਬਾਕੀ ਸਿਰੇ ਜੀ ਜਿਹੜੀ ਸਰਕਾਰ ਹੈ ਹੁਣ ਇਹ ਮਦਦ ਵਾਲੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਭਗਵੰਤ ਮਾਨ ਬਹੁਤ ਮਦਦ ਕਰਦਾ ਜੀ ਗਰੀਬਾਂ ਦੀ, ਇਹ ਗੱਲ ਮੰਨਣੀ ਪਊ ਵੀ ਐ ਨਹੀਂ ਵੀ ਉਹ ਮਾਰਦੇ ਨਹੀਂ ਗਰੀਬ ਬੰਦੇ ਨੂੰ ਜੀ। ਬਹੁਤ ਵਧੀਆ ਸਰਕਾਰ ਹਾਂ, ਆਸ ਉਮੀਦ ਪੂਰੀ ਹੈ ਜੀ।
ਆਸ ਉਮੀਦ ਹੈਗੀ ਆ ਜੀ।
ਵੀ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਮਾਰੂਗੀ ਨਾ।
ਸੋ ਬਾਪੂ ਜੀ ਤਾਂ ਹੌਸਲਾ ਰੱਖੋ। ਸੋ ਬਹੁਤ ਬੈਠੇ ਆ ਵੀਰ ਜਿਹੜੇ ਹੈ, ਹੋ ਸਕਦਾ ਤੁਹਾਡੀ ਸਹਾਇਤਾ ਦੇ। ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ।
ਠੀਕ ਹੈ, ਠੀਕ।
ਸੋ ਬਾਪੂ ਜੀ, ਬਜ਼ੁਰਗ ਬਾਪੂ ਹੋਰੀ ਮੇਰੇ ਨਾਲ ਸੀ ਕਿ ਇੱਕ ਬਾਈ ਦਾ ਵੀ ਧੰਨਵਾਦ ਜਿਹੜਾ ਅਸੀਂ ਮੀਡੀਆ ਦੇ ਜ਼ਰੀਏ ਹੀ ਕਰਦੇ ਹਾਂ। ਕੋਈ ਬਾਈ ਕਹਿੰਦੇ, ਬਾਪੂ ਕਹਿੰਦੇ ਕਿ ਸਿਰਫ ਤੇਲ ਦੇ ਉੱਤੇ ਹੀ ਬਾਈ ਆ ਗਿਆ। ਬਾਈ ਕਹਿੰਦਾ ਯਾਰ ਜੇ ਤੇਲ ਵੀ ਨਾ ਪਿਆ ਤਾਂ ਵੀ ਕੋਈ ਦਿੱਕਤ ਨਹੀਂ, ਕਿਉਂਕਿ ਦਰਦ ਇੱਕ ਕਿਸਾਨ ਦਾ ਦਰਦ ਇੱਕ ਕਿਸਾਨ ਜਿਹੜਾ ਸਮਝ ਸਕਦਾ ਹੈ। ਪਰ ਇੱਥੇ ਸਰਕਾਰਾਂ ਨੂੰ ਵੀ ਜਿਹੜਾ ਹੈਗਾ ਉਹ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਾਪੂ ਜੀ ਹੋਰਾਂ ਨੇ ਵੀ ਗੱਲ ਕਰੀ ਹੈ ਕਿ ਪਾਣੀ ਤਾਂ ਜਿਹੜਾ ਨਹੀਂ ਮਿਲਿਆ ਸੋ ਨਹੀਂ ਮਿਲਿਆ, ਨਾਲ ਹੀ ਨਾਲ ਬਿਮਾਰੀ ਜਿਹੜੀ ਹੈਗੀ ਆ ਨਰਮੇ ਨੂੰ ਪਈ ਹੈ। ਇਸ ਬਿਮਾਰੀ ਦੇ ਕਰਕੇ 2.5 ਕਿੱਲੇ, ਸੌਰੀ, 2.5 ਕਨਾਲਾਂ ਜਿਹੜਾ ਬਾਪੂ ਜੀ ਹੋਰਾਂ ਦਾ ਖੇਤੀ ਸੀ ਉਹਨੂੰ ਵਾਹੁਣਾ ਪਿਆ, ਨਰਮੇ ਨੂੰ ਜਿਹੜਾ ਹੈਗਾ ਉਹ ਵਾਹੁਣਾ ਪਿਆ। ਕਹਿੰਦੇ ਸੀ ਕਿ 8-9 ਹਜ਼ਾਰ ਦਾ ਹੁਣ ਤੱਕ ਜਿੰਨਾ ਵੀ ਖਰਚਾ ਹੋਇਆ ਉਹ ਆਪਣੇ ਪੱਲਿਓਂ ਜਿਹੜਾ ਮੈਂ ਕੀਤਾ ਹੈ ਤੇ ਮਜ਼ਦੂਰੀ ਕਰਕੇ ਜਿਹੜੇ ਪੈਸੇ ਇਕੱਠੇ ਕਰੇ ਸੀ ਉਹਨਾਂ ਦੇ ਉੱਪਰ ਕੀਤਾ। ਬਾਪੂ ਜੀ ਹੋਰਾਂ ਦਾ ਸੰਪਰਕ ਨੰਬਰ ਵੀ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।